ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਨੂੰ ਲਗਾਤਾਰ ਦਿਖਾ ਰਿਹਾ ਸੀ ਭੋਏ ਹਲਕੇ ਤੋਂ, ਚਾਹੇ ਕੀੜੀ ਦੀ ਨਜਾਇਜ਼ ਮਾਈਨਿੰਗ ਦੇ ਉੱਪਰ ਜਿਹੜੀ ਹੈ ਲਗਾਤਾਰ ਜਿਹੜਾ ਹੁਣ ਸਕੰਜਾ ਜਿਹੜਾ ਕੱਸਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਲਗਾਤਾਰ CIA staff ਵੱਲੋਂ ਜਿਹੜੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਇਸ ਸਮੇਂ ਅਸੀਂ ਭੋਏ ਹਲਕੇ ਦੇ ਜਿਹੜਾ ਆ ਗੁਗਰਾਂ ਸਾਈਡ ਹੈ, ਜਿੱਥੇ 14 ਟਰੱਕ ਅਤੇ 8 ਨੌਜਵਾਨ ਜਿਹੜੇ ਦੋ ਪੋਪਲੈਨ ਸਮੇਤ ਜਿਹੜੇ ਗ੍ਰਿਫਤਾਰ ਕੀਤੇ ਗਏ ਸੀ। ਉਸੇ ਤਰ੍ਹਾਂ ਸੰਬੰਧੀ ਤੁਹਾਨੂੰ ਦਿਖਾ ਦਈਏ ਵੀ ਕਿੰਨੇ ਵੱਡੇ ਪੱਧਰ ਤੇ ਜਿਹੜੀ ਆ ਮਾਈਨਿੰਗ ਕਰਕੇ ਜਿਹੜੀ ਹੈ ਜ਼ਮੀਨ ਦਾ ਜਿਹੜਾ ਹੈ ਸੀਨਾ ਚੀਰਿਆ ਹੋਇਆ ਤੇ ਪਾਣੀ ਵੀ ਜਿਹੜਾ ਕੱਢਿਆ ਹੋਇਆ ਹੈ। ਪਰ ਦੱਸ ਦਈਏ ਕਿ ਇੱਥੇ ਲਗਾਤਾਰ ਜੇ ਥਾਣੇ ਦੀ ਗੱਲ ਕਰੀਏ ਤਾਂ ਨਰੋਟ ਥਾਣਾ ਵੀ ਲਾਗੇ ਪੈਂਦਾ ਹੈਗਾ। ਉਧਰ ਜੇ ਤਾਰਾਗੜ੍ਹ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆ ਨਜਾਇਜ਼ ਮਾਈਨਿੰਗ ਦੇ ਉੱਪਰ ਜਿਹੜਾ, ਪਰ ਹੁਣ ਜਿਹੜੀ ਆ ਵੱਡੀ ਜਿਹੜੀ ਹੈ ਕਾਰਵਾਈਆਂ ਜਿਹੜੀਆਂ CIA staff ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ ਤੇ ਉਸ ਦੇ ਅਧੀਨ ਜੇ ਗੱਲ ਕਰੀਏ ਤਾਂ ਲਗਾਤਾਰ ਹੁਣ ਜਿਹੜੇ ਆ ਇੱਕ ਕੱਲ੍ਹ ਵੀ ਪਰਚਾ ਜਿਹੜਾ ਆ ਤਾਰਾਗੜ੍ਹ ਦੇ ਵਿੱਚ ਤੇ ਨਰੋਟ ਜੈਮਲ ਸਿੰਘ ਦੇ ਵਿੱਚ ਵੀ ਕੱਲ੍ਹ ਜਿਹੜਾ ਆ ਦੋ ਪਰਚੇ ਜਿਹੜੇ ਦੱਸੇ ਜਾ ਰਹੇ ਨੇ ਕੀਤੇ ਜਾ ਰਹੇ ਹਨ। ਪਰ ਹੁਣ ਜਿਹੜੀ ਹੈ ਗੱਲ ਕਰੀਏ ਚੰਡੀਗੜ੍ਹ ਤੋਂ ਜਿਹੜੀ ਹੈ ਇੱਕ ਜਿਹੜੀ ਪ੍ਰਸ਼ਾਸਨ ਵੱਲੋਂ ਇੱਕ ਟੀਮ ਜਿਹੜੀ ਗਠਿਤ ਕੀਤੀ ਗਈ ਹੈ, ਉਸ ਦੇ ਪ੍ਰਤੀ ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਹੈ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਮਾਈਨਿੰਗ ਨੂੰ ਲੈ ਕੇ। ਜੇ ਗੱਲ ਕਰੀਏ ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਇਲਾਕਾ ਹੈਗਾ ਕਿ ਕਿਸ ਤਰ੍ਹਾਂ ਜਿਹੜਾ ਹੈ ਇਸ ਨੂੰ ਜਿਹੜਾ ਛਲਨੀ ਕੀਤਾ ਹੋਇਆ, ਇਹਦਾ ਸੀਨਾ ਜਿਹੜਾ ਚੀਰ ਕੇ ਜਿਹੜਾ ਹੈ ਇਸ ਮਾਈਨਿੰਗ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ ਤੇ ਵੱਡੇ ਪੱਧਰ ਤੇ ਜਿਹੜੀਆਂ ਨਜਾਇਜ਼ ਮਾਈਨਿੰਗ ਜਿਹੜੀ ਕੀਤੀ ਜਾ ਰਹੀ ਹੈ। ਪਰ 3.5 ਸਾਲ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੂੰ ਜਿਹੜੀ ਆਮ ਆਦਮੀ ਪਾਰਟੀ ਨੂੰ ਬਣਿਆ ਹੋਇਆ ਤੇ ਜ਼ਿਆਦਾ ਮੇਨ ਮੁੱਦਾ ਜਿਹੜਾ ਇਸ ਗੱਲ ਨੂੰ ਨਜਾਇਜ਼ ਮਾਈਨਿੰਗ ਨੂੰ ਲੈ ਕੇ ਹੋ ਰਿਹਾ ਸੀ। ਪਰ ਹੁਣ ਤੱਕ ਜੇ ਗੱਲ ਕਰੀਏ ਤਾਂ ਕਈ ਪਰਚੇ ਵੀ ਹੋਏ ਹਨ ਤੇ ਕਈ ਕਾਰਵਾਈਆਂ ਵੀ ਹੋਈਆਂ ਹਨ, ਪਰ ਲੇਕਿਨ ਨਜਾਇਜ਼ ਮਾਈਨਿੰਗ ਜਿਹੜੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। ਪਰ ਹੁਣ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ ਹਨ, ਉਹਨਾਂ ਵੱਲੋਂ ਜਿਹੜੀ ਹੈ ਛਾਪੇਮਾਰੀ ਦੌਰਾਨ ਜਿਹੜੇ ਪਰਚੇ ਲਗਾਤਾਰ ਕੀਤੇ ਜਾ ਰਹੇ ਹਨ। ਪਰ ਹੁਣ ਇਹ ਦੇਖਣਾ ਹੋਏਗਾ ਵੀ ਕਿਸ ਤਰ੍ਹਾਂ ਇਸ ਤੇ ਠੱਲ ਪਾਈ ਜਾਏਗੀ। ਪਰ ਇਸੇ ਸੰਬੰਧੀ ਅਸੀਂ SHO ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਵੱਲੋਂ ਜਿਹੜਾ ਆ ਸਾਡੇ ਨਾਲ ਕੋਈ ਵੀ ਸੰਪਰਕ ਨਹੀਂ ਬਣਾਇਆ ਗਿਆ। ਹੁਣ ਦੇਖਣਾ ਹੋਏਗਾ ਵੀ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ। ਤਾਂ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।